ਹਾਂਜੀ, ਜੋ ਤੁਸੀਂ ਇਹ ਦੋ ਪੇੜ ਇਹ ਸੁੱਕੇ ਹੋਏ ਦੇਖ ਰਹੇ ਹੋ, ਜੋ ਕਿ ਇਹ ਉਸ ਅੰਬਾਂ ਦੇ ਬਾਗ ਦੀ ਨਿਸ਼ਾਨੀ ਹੈ, ਜੋ ਕਿ ਜੁਬਲੀ ਪਾਰਕ ਲਾਈਨ ਦੇ ਓਨਰਸ ਨੇ ਧੱਕੇ ਨਾਲ ਹੀ ਇਹ ਜਿਹੜੇ ਇੱਥੇ ਸਤਾਈ ਅਠਾਈ ਰੁੱਖ ਅੰਬਾਂ ਦੇ ਲੱਗੇ ਸੀ, ਆ ਇਹ ਸਾਰੇ ਜਿਹੜੀ ਆ ਬਾਉਂਡਰੀ ਹੈਗੀ ਹੈ, ਇਹਦੇ ਨਾਲ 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 ਅੰਦਰ ਵੀ ਲੱਗੇ ਸੀ। ਦੋ ਤਿੰਨ ਸਾਲ ਪਹਿਲਾਂ ਇਹਨਾਂ ਨੇ ਕੱਟਤੇ ਸੀ ਇੱਥੇ, ਤੇ ਇੱਥੇ ਫਿਰ ਇਹ ਕਲੋਨੀ ਇਹਨਾਂ ਨੇ ਕੱਟਤੀ, ਜੋ ਕਿ ਇੱਥੇ ਪਹਿਲਾਂ ਮਿਨਰਵਾ ਅਕੈਡਮੀ ਹੋਇਆ ਕਰਦੀ ਸੀ। ਪਿੰਡ ਦਾਊ, ਜ਼ਿਲ੍ਹਾ ਮੋਹਾਲੀ 'ਚ ਪੈਂਦੀ ਹੈ, ਮੇਨ ਰੋਡ ਤੇ। ਕਰਨਲ ਐਚ ਐਸ ਦਿਓਲ ਇਹਦੇ ਫਾਊਂਡਰ ਸੀ। ਹੁਣ ਅੱਗੇ ਮੈਡਮ ਜੋ ਰੂਪਨ ਦਿਓਲ ਬਜਾਜ, ਸ਼ਾਇਦ ਉਹਨਾਂ ਦੇ ਇਹ ਕੰਟਰੋਲ 'ਚ ਸੀਗੀ ਮੇਰਾ ਖਿਆਲ। ਤੇ ਸਾਢੇ ਛੱਬੀ ਛੱਬੀ ਏਕੜ 'ਚ ਕਲੋਨੀ ਕੱਟੀ ਗਈ ਅਫੋਰਡੇਬਲ ਹਾਊਸਿੰਗ ਸਕੀਮ ਦੇ ਤਹਿਤ, ਜਿੱਥੇ ਹੁਣ ਇਹ ਕਰੋੜਾਂ ਰੁਪਏ ਦਾ ਸ਼ੋਰੂਮ ਇਹ ਵੇਚ ਰਹੇ ਨੇ ਅਫੋਰਡੇਬਲ ਹਾਊਸਿੰਗ ਸਕੀਮ ਦੇ ਤਹਿਤ, ਤੇ ਪਲਾਟ ਵੀ ਹੈਗੇ ਆ, ਜੋ ਕਿ ਸੁਣਨ ਚ ਆਇਆ ਕਿ ਇਹਨਾਂ ਨੇ ਪਹਿਲਾਂ ਇੱਥੇ ਬੱਤੀ ਬੱਤੀ ਹਜ਼ਾਰ ਰੁਪਏ ਪ੍ਰਤੀ ਗੱਜ ਇਨਵੈਸਟਰਸ ਨੂੰ ਚੁਕਵਾਏ ਸੀਗੇ ਪ੍ਰੀ ਲਾਂਚਿੰਗ ਸਕੀਮ ਦੇ ਤਹਿਤ, ਜੋ ਸੁਣਿਆ ਹੈ। ਤੇ ਇਹ ਦੋ ਪੇੜ ਜਿਹੜੇ ਹੈਗੇ ਨੇ, ਇਹ ਹਰੇ ਭਰੇ ਸੀਗੇ ਹੁਣੇ ਛੇ ਸੱਤ ਅੱਠ ਮਹੀਨੇ ਪਹਿਲਾਂ, ਜਿਸ ਦੇ ਇੱਕ ਸਾਜ਼ਿਸ਼ ਦੇ ਤਹਿਤ ਇਹਦੀ ਜੜ੍ਹਾਂ ਦੇ ਵਿੱਚ ਕੋਈ ਕੈਮੀਕਲ ਪਾ ਕੇ ਪਾਇਆ ਜਾਂਦਾ, ਜਿਹਦੇ ਤਹਿਤ ਇਹ ਇਹ ਸੜ ਚੁੱਕੇ ਨੇ। ਹੁਣ ਹੁਣ ਜੰਗਲਾਤ ਮਹਿਕਮਾ ਇਹਨਾਂ ਨੂੰ ਕੱਟਣ ਵਾਸਤੇ ਇੰਟਾਈਟਲ ਹੈ, ਕਿਉਂਕਿ ਸੁੱਕੇ ਪੇੜਾਂ ਨੂੰ ਉਹ ਕੱਟ ਸਕਦਾ ਹੈ ਜਿਹੜੇ, ਕਿਉਂਕਿ ਇਹ ਕਿਸੇ ਦੇ ਉੱਤੇ ਡਿੱਗ ਸਕਦੇ ਹੈ, ਇਹ ਬਹਾਨਾ ਹੁਣ ਬਣ ਚੁੱਕਿਆ ਹੈ। ਪਰ ਇਹ ਆਪਣੇ ਆਪ ਨਹੀਂ ਸੁੱਕੇ, ਜੋ ਕਿ ਪੰਜਾਹ ਸੱਠ ਸਾਲ ਤੋਂ ਇੱਥੇ ਲੱਗੇ ਸੀਗੇ, ਇਹ ਸੁਕਾ ਦਿੱਤੇ ਗਏ ਆ ਕੈਮੀਕਲ ਪਾ ਕੇ ਕੋਈ। ਦੇਖੋ, ਇਹ ਰੋਡ ਇਹਨਾਂ ਨੇ ਬਣਾਉਣੀ ਹੈ ਹੁਣ ਇੱਥੇ, ਇਹ ਰਸਤੇ ਦਾ ਰੋੜਾ ਅਟਕਣਗੇ, ਇਸ ਕਰਕੇ ਇਹ ਪੇੜ ਜਿਹੜੇ ਸੁੱਕ ਗਏ ਨੇ। ਇਹ ਛੇ ਸੱਤ ਮਹੀਨੇ ਪਹਿਲਾਂ ਦੇ ਪੇੜ ਹਰੇ ਭਰੇ ਸੀਗੇ, ਸਾਲ ਪਹਿਲਾਂ ਕਹਿ ਲਓ। ਇੱਕ ਇੱਕ ਪਿਛਲਾ ਪੇੜ ਜਿਹੜਾ, ਉਹ ਉਹਦੇ ਪੱਤੇ ਦੁਬਾਰਾ ਆ ਗਏ ਸੀਗੇ, ਇਹਨਾਂ ਨੇ ਫੇਰ ਕੈਮੀਕਲ ਪਾ ਕੇ ਸੜਤਾ। ਐਵੇਂ ਹੀ ਅੱਗੇ ਇੱਕ ਹੋਰ ਪੇੜ ਹੈਗਾ ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ, ਉਹ ਵੀ ਬੜਾ ਹਰਾ ਭਰਾ ਸੀਗਾ, ਉਹ ਕਿਸੇ ਫਲ ਫਰੂਟ ਦਾ ਹੈ ਜਾਂ ਤੇ ਉਹ ਵੀ ਇਸੇ ਕੈਮੀਕਲ ਨਾਲ ਇਹਨੇ ਸਾੜ ਦਿੱਤਾ ਗਿਆ। ਉਹ ਅੱਗੇ ਜਾ ਕੇ ਪੰਜਾਬ ਨੈਸ਼ਨਲ ਬੈਂਕ ਦੇ ਅੱਗੇ ਜਾ ਕੇ ਹੈ, ਇਸੇ ਰੋਡ ਤੇ ਜਿਹੜੀ ਦਾਊ ਦੇ ਪਿੰਡ ਅੰਦਰ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਹੈ। ਤੇ ਅਸੀਂ ਦੋ ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਜਿਹੜੇ ਇੱਥੇ ਦੇ ਸਹਾਰਨਪੁਰ ਤੋਂ ਬੰਦੇ ਕੱਟ ਰਹੇ ਸੀ, ਉਹਨਾਂ ਦੇ ਲਾਈਵ ਅਸੀਂ ਉਹਨਾਂ ਦੀ ਕਟਿੰਗ ਕਰਨ ਦੀ ਪਾਤੀ ਸੀ, ਔਰ ਇੱਥੇ ਪੁਲਿਸ ਥਾਣਾ ਜੋ ਬਲੌਂਗੀ ਨੂੰ ਲੱਗਦਾ, ਉੱਥੇ ਵੀ ਕੰਪਲੇਂਟ ਕਰਤੀ ਸੀ। Chief conservator of forest Mishra ਸਾਹਿਬ ਸੀ, ਉਹਨਾਂ ਨੂੰ ਪਰਸਨਲੀ ਵੀ ਦੱਸਿਆ ਸੀ, ਕੰਪਲੇਂਟ ਵੀ ਦਿੱਤੀ ਸੀ ਉੱਥੇ ਲਿਖਤੀ ਰੂਪ ਦੇ ਵਿੱਚ ਉੱਥੇ। ਤੇ ਇੱਥੋਂ ਦੇ ਟਾਊਨ ਪਲਾਨਰ ਮਿਸਟਰ ਅਟਵਾਲ ਸਾਹਿਬ ਨੂੰ ਵੀ ਇਹਦੀ ਇਤਲਾਹ ਦਿੱਤੀ ਸੀ, ਐਸਡੀਐਮ ਮੈਡਮ ਨੂੰ ਵੀ ਦਿੱਤੀ ਸੀ, ਡੀਸੀ ਸਾਹਿਬਾ ਨੂੰ ਵੀ ਦਿੱਤੀ ਸੀ। ਤੇ ਇੱਥੇ ਭਗਤ ਪੂਰਨ ਸਿੰਘ ਜਿਹੜੀ ਇਹ ਸੁਸਾਇਟੀ ਹੈਗੀ ਹੈ ਫੋਰ ਇਹ ਪਰਿਆਵਰਨ ਦੀ, ਉਹਨਾਂ ਦੇ ਮੁਖੀ ਵੀ ਆਏ ਸੀ, ਜੋ ਮੋਹਾਲੀ ਦੇ ਵਿੱਚ ਹੈ। ਤੇ ਇਹ ਸਾਰਾ ਹੁਣ ਤੁਸੀਂ ਵੇਖ ਲਓ। ਇਸ ਚੀਜ਼ ਦੀ ਇਤਲਾਹ ਮੈਂ ਕਲੋਨੀ ਕੱਟਣ ਤੋਂ ਪਹਿਲਾਂ ਜਿਹੜੇ ਸਾਡੇ ਜੰਗਲਾਤ ਮੰਤਰੀ ਸੀਗੇ ਇੱਥੇ ਆਮ ਆਦਮੀ ਪਾਰਟੀ ਦੇ, ਕਟਾਰੂ ਚੱਕ ਜੀ, ਉਹਨਾਂ ਨੂੰ ਵੀ, ਉਹਨਾਂ ਨੇ ਪਹਿਲੀ ਜਦੋਂ ਉਹਨਾਂ ਨੇ ਆਪਣੀ ਜੁਆਇਨਿੰਗ ਕੀਤੀ ਸੀ, ਪਹਿਲੀ ਪ੍ਰੈਸ ਕਾਨਫਰੰਸ 'ਚ ਮੈਂ ਦੱਸ ਦਿੱਤਾ ਸੀ ਵੀ ਇਹ ਮੋਡਸ ਆਪਰੈਂਡੀ ਹੁੰਦੀ ਹੈ, ਪੇੜ ਨੂੰ ਕੈਮੀਕਲ ਪਾ ਕੇ ਸਾੜ ਦਿੱਤਾ ਜਾਂਦਾ ਹੈ, ਫਿਰ ਇਹ ਉਹਨੂੰ ਗਿਰਾ ਦਿੰਦੇ ਰੱਸਾ ਪਾ ਕੇ, ਕਿਸੇ ਦੇ ਉੱਤੇ ਨਾ ਗਿਰ ਜਾਏ। ਪਰ ਇਹਨਾਂ ਨੇ ਤਾਂ ਫਲਦਾਰ ਜਿਹੜੇ ਅੰਬ ਸੀ ਐਨਐਚ ਨੈਸ਼ਨਲ ਹਾਈਵੇ ਦੇ ਉੱਤੇ ਲੱਗੇ ਸੀ, ਉਹ ਵੀ ਦਸ ਪੰਦਰਾਂ ਕੱਟਤੇ, ਅੰਦਰ ਦਾ ਕੱਟੇ ਕੱਟੇ ਹੈ। ਪਰ ਇਹਨਾਂ ਦੇ ਉੱਤੇ ਕੋਈ ਅੱਜ ਤੱਕ ਐਕਸ਼ਨ ਨਹੀਂ ਹੋਇਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇੰਨਾ ਪਰਿਆਵਰਨ ਖਰਾਬ ਹੋ ਗਿਆ, ਇੰਨੀ ਹੀਟ ਵੱਧ ਰਹੀ ਹੈ, ਆਕਸੀਜਨ ਦੀ ਘਾਟ ਹੋ ਰਹੀ ਹੈ, ਉਸ ਦੇ ਦੌਰਾਨ ਇਹ ਕੰਮ ਕਰਨਾ ਬਹੁਤ ਹੀ ਘਾਤਕ ਸਿੱਧ ਹੋਏਗਾ ਇਨਸਾਨੀਅਤ ਵਾਸਤੇ। ਤੇ ਸਾਡਾ ਕੰਮ ਹੈ ਅਸੀਂ ਅਗਾਹ ਕਰਨਾ ਜਰਨਲਿਸਟਾਂ ਦਾ, ਉਹ ਅਸੀਂ ਕਰ ਰਹੇ ਹਾਂ, ਆਪਣੀ ਡਿਊਟੀ ਨਿਭਾ ਰਹੇ ਹਾਂ। ਤੇ ਮੈਨੂੰ ਅਟਵਾਲ ਸਾਹਿਬ ਕਹਿੰਦੇ ਜੀ, ਮੈਂ ਪਰਸਨਲੀ ਮਿਲਿਆ ਸੀ, ਲੈਟਰ ਵੀ ਦਿੱਤੀ ਸੀ, ਕਹਿੰਦੇ ਯਾਰ ਇੱਥੇ ਹਜ਼ਾਰਾਂ ਹੀ ਲਾ ਦੇਣੇ ਆ, ਉਹ ਜੰਗਲੀ ਰੁੱਖ ਲੱਗ ਜਾਣਗੇ ਨਾ। ਹੁਣ ਜਿਹੜੇ ਉਹ ਛਾਂਦਾਰ ਰੁੱਖ ਸੀ, ਜਿਹੜੇ ਜਿੱਥੇ ਫਲ ਫਰੂਟ ਲੱਗਦੇ ਸੀ, ਦੇਸੀ ਅੰਬ ਸੀ, ਦੇਸੀ ਅੰਬ ਸੀ ਜਿਹੜੇ ਕਿ ਸੱਠ ਸੱਤਰ ਸਾਲ ਤੋਂ ਮੁੱਢੋਂ ਸਾਡੇ ਚੱਲਦੇ ਆ ਰਹੇ ਸੀ, ਉਹ ਵੱਢਤੇ ਜਿੱਥੇ ਕਿ ਈਕੋਸਿਸਟਮ ਬੈਲੈਂਸ ਕਰਨ ਵਾਲੇ ਪਤਾ ਨਹੀਂ ਕਿੰਨੇ ਕੀਟ ਪਤੰਗੇ ਪੰਛੀ ਰਹਿੰਦੇ ਸੀ। ਤੇ ਇਹ ਉਹਨਾਂ ਦਾ ਇੱਕ ਗੈਰ ਜ਼ਿੰਮੇਵਾਰਾਨਾ ਜਵਾਬ ਸੀ ਮਿਸਟਰ ਅਟਵਾਲ, ਜੋ ਕਿ ਟਾਊਨ ਪਲਾਨਰ ਦੇ ਚੀਫ ਹੈਗੇ ਨੇ। ਮੈਂ ਉੱਥੇ ਖੁਦ ਗਿਆ ਸੀ, ਮੈਂ ਕੋਈ ਰਿਕਾਰਡਿੰਗ ਤਾਂ ਨਹੀਂ ਕੀਤੀ, ਪਰ ਮੈਂ ਤੁਹਾਨੂੰ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਯਾਦ ਆ ਜਾਊਗਾ ਜੇਕਰ ਮੇਰੀ ਇਹ ਵੀਡੀਓ ਦੇਖਣਗੇ। ਸੋ ਪਰਿਆਵਰਨ ਪ੍ਰੇਮੀ ਸਾਰੇ ਇਨਸਾਨੀਅਤ ਨੂੰ ਧਿਆਨ 'ਚ ਰੱਖਣ ਵਾਲੇ ਬੰਦੇ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਨ ਵੀ ਕਿੰਨਾ ਘਾਣ ਹੋ ਰਿਹਾ ਰੁੱਖਾਂ ਦਾ। ਇੱਕ ਪਾਸੇ ਅਸੀਂ ਰੁੱਖ ਲਗਾ ਰਹੇ ਹਾਂ, ਕਿੱਥੇ ਪੂਰੇ ਭਰਪੂਰ ਰੁੱਖ ਜਿਨ੍ਹਾਂ ਨੂੰ ਫਲ ਲੱਗਦੇ ਸੀਗੇ, ਉਹਨਾਂ ਨੂੰ ਵੱਢ ਦਿੱਤਾ ਗਿਆ ਸੀ ਬੜੀ ਬੇਰਹਿਮੀ ਦੇ ਨਾਲ, ਵਿਦਆਊਟ ਐਨੀ ਇਹਦੀ ਡਿਮਾਰਕੇਸ਼ਨ ਜੋ ਕੰਸਰਨਡ ਪਟਵਾਰਖਾਨੇ ਤੋਂ ਕਰਾਏ ਬਿਨਾਂ। ਇਹ ਸਾਰੇ ਕਾਨੂੰਨ ਦੇ ਭੋਗੀ ਨੇ ਤੇ ਇਹਨਾਂ ਦੀ ਉਸ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ। ਜੁਬਲੀ ਪਾਰਕ ਲਾਈਨ ਦੇ ਕਾਰਨਾਮੇ ਹੈ ਇਹ, ਮਤਲਬ ਪਰਿਆਵਰਨ ਦੀ ਕਾਜ਼ ਦੇ ਉੱਤੇ ਅਨਨੈਸੈਸਰਲੀ ਜਿਹੜੀ ਇਹ ਡਿਵੈਲਪਮੈਂਟ ਹੈ, ਇਹ ਹੁਣ ਤੁਸੀਂ ਆਪਣੇ ਆਪ ਦੱਸਿਓ ਵੀ ਇਹ ਜਾਇਜ਼ ਹੈ? ਐ ਤਾਂ ਰੁਕੇਗੀ ਨਹੀਂ। ਇੱਥੋਂ ਦੀ ਬਾਹਰੋਂ ਇੰਨੇ ਮਾਈਗ੍ਰੇਸ਼ਨ ਆ ਰਹੇ, ਚਾਹੇ ਇੱਥੇ ਚਾਹੇ ਪੰਜ ਕਰੋੜ ਦੀ ਆਬਾਦੀ ਕਰ ਲਓ। ਸੜਕਾਂ ਦਾ ਕੀ ਹਾਲ ਹੋ ਚੁੱਕਿਆ ਹੈ, ਰੋਡਸ ਦੇ ਉੱਤੇ ਇੰਨਾ ਟ੍ਰੈਫਿਕ ਰਹਿੰਦਾ ਹੈ, ਇੱਥੇ ਕੋਈ ਹਾਲ ਰਹਿ ਗਈ ਹੈ ਪੋਜੀਸ਼ਨ ਜੋ ਕਿ ਲੀ ਕਾਰਬੂਜ਼ੀਏ ਨੇ ਸ਼ਹਿਰ ਚੰਡੀਗੜ੍ਹ ਦਾ ਵਸਾਇਆ ਸੀ? ਕਿੰਨਾ ਟ੍ਰੈਫਿਕ ਹੋ ਚੁੱਕਿਆ ਹੈ। ਇਹ ਇਹ ਰੁੱਖ ਹੀ ਨੇ ਜੋ ਸਾਨੂੰ ਜ਼ਿੰਦਗੀ ਦੇਣਗੇ ਆਉਣ ਵਾਲੇ ਸਮੇਂ 'ਚ। ਸੋ ਇਹ ਪਿੰਡ ਦਾਊਂ ਜੋ ਜ਼ਿਲ੍ਹਾ ਮੋਹਾਲੀ 'ਚ ਪੈਂਦਾ, ਉਸ ਦਾ ਇਹ ਮੈਂ ਤੁਹਾਨੂੰ ਵਿਖਿਆਨ ਸੁਣਾਇਆ। ਧੰਨਵਾਦ।